ਹਾ ਵਗਾਇੂ ਨਾ ਐ ਗੋਵਾਲੀਆ ਜਟ ਗਾਇੂ ਲੈਨੇ ਆਵੋ ਜੋ ਆਵਾਸ ਰੂ ਐ ਵਾਮ ਰੈਨੇ ਮਨ ਕੋ ਮਾਰੇ ਰੈ ਐ ਵਰਵਾੜੀਆ ਤਮ ਗਾਇੂ ਲੈਨੇ ਆਵੋ ਜੋ આવી ગાયું ના એ દુ નેહડે દીવારે રે જબુકતા આવી ગાયું ના એ પરતાપે નેહડે દીવારે રે જબુકતા આવી ગાયું ને એ ભૂખી લઈને આવું તો ए भरवाड़ण मने मारू ठाकर ठबको दे जो आवा गायू ना हे गोवाड़ी यात में गायू लईने आवो जो आवा वासरू ए भाब रेने वुलखा मारे रे ए भरवाड़ी यात ਕਾਇੂ ਲਈ ਨੇ ਆਵੋ ਜੋ ਆਵਨਾਈ ਤੋ ਨਾ ਐਨੇ ਹੜਾ ਮਾ ਠਾਕ ਰੇ ਦੁੱਧ ਦੋਣ ਦੀ ਧਾਜੋ ਆਵਨਾਈ ਤੋ ਨਾ ਐਨੇ ਹੜਾ ਮਾ ਠਾਕ ਰੇ ਦੁੱਧ ਦੋਣ ਦੀ ਧਾਜੋ ਆਵੀਏ ਨੇ ਰੇ ਐ ਮੂੰ ਤਰਸੀ ਜੋਨੇ ਰਾਖੂ ਤੋ ਐ ਵਰਵਾੜਨ ਮਨੇ ਮਾਰੋ ਠਾਕਰ ਠੋਬ ਕੋ ਦੇ ਜੋ ਆਵਾ ਗਾਇੂ ਨਾ ਐ ਗੋਵਾਲੀ ਜਾਂ ਟ ਗਾਇੂ ਲੈਨੇ ਆਵੋ ਜੋ ਐ ਵਾਸ ਰੂ ਐ ਵਾਂਬ ਰਨੇ ਬੁਲਖਾ ਮਾਰੇ ਰੇ ਏ ਵਰਵਾੜੀਆਂ ਜ ਗਾਯੂ ਲੈ ਨੇ ਆਵੋ ਜੋ ਆਵੀ ਗੋਰਲਨਾ ਐ ਪਰਤਾਪੇ ਨੇਹੜੇ ਦੀਵਾਰੇ ਜ਼ਬੂਕਤਾ ਆਵੀ ਗਾਯੂ ਨਾ ਐ ਪਰਤਾਪੇ ਦੁੱਧ ਨੀ ਹੇਲੂ ਰੇ ਬਰਾਤੀ ਜੋ આવી ગોરલને એ હું ભૂલી જોને જાઉં તો એ ભરવાડણ મને મારું ઠાકર ઠબકો દેહ જો આવ ઠાકરના એ પરતાપે દૂધની હેલુ રહે બરાતી જો આવી દૂધ નહીં ਐ ਵੱਲੋਂਾ ਭੁਲੀ ਹੂੰ ਸਾਵੂ ਤੋ ਐ ਵਰਵਾੜਣ ਮਨੇ ਮਾਰ ਠਾਕਰ ਠਬ ਕੋ ਦੇ ਜੋ